ਅੱਛਾ ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ ਮੈਨੂੰ ਸਵੇਰੇ ਪਤਾ ਲੱਗਾ ਯਾਰ ਦੋਸਤਾਂ ਨੇ ਫੋਨ ਕੀਤਾ ਕਹਿੰਦਾ ਵੀ ਇਹ ਗੱਲ ਤੇ ਮੰਨ ਲਓ ਘਟਨਾ ਹੋ ਗਈ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜਾਣ ਲਈ ਅੱਛਾ ਕੰਮ ਤੋਂ ਵਾਪਸ ਆ ਰਿਹਾ ਸੀ ਕਿ ਹਾਂ ਨਹੀਂ ਉਹ ਇਹ ਪਤਾ ਨਹੀਂ ਆਪਾਂ ਨੂੰ ਸਵੇਰੇ ਫੋਨ ਆਇਆ ਮੈਨੂੰ ਜੀ ਕਹਿੰਦਾ ਵੀ ਇਹ ਗੱਲ ਹੈ ਸਿਵਲ ਆ ਜਾਓ ਮੈਂ ਕਿਹਾ ਚਲੋ ਸਵੇਰੇ ਸਿੱਧਾ ਮੈਂ ਘਰੋਂ ਸਿੱਧਾ ਸਿਵਲ ਹੀ ਆਇਆ ਜੀ ਇਹਨਾਂ ਨਾਮ ਕੀ ਸੀ ਮੁੰਡੇ ਨਾਮ ਸੀ ਵਿਕਾਸ ਕੁਮਾਰ ਜਿਹਦਾ ਜਿਹਨਾਂ ਦੀ ਮੌਤ ਹੋਈ ਹੈ ਨਾਲ ਨਾਲ ਹੋਰ ਕੋਈ ਵੀ ਸੀਗਾ ਨਾਲ ਨਾਲੇ ਤਾਂ ਪਤਾ ਨਹੀਂ ਆਪਾਂ ਨੂੰ ਜੀ ਆਪ ਨੂੰ ਪਤਾ ਕਿ ਰਾਤ ਮੇਰਾ ਰਾਤ ਕੱਟਣਾ ਹੋਈ ਹੈ ਨਾ ਆਪ ਨੂੰ ਸਵੇਰੇ ਪਤਾ ਲੱਗਿਆ ਤੁਹਾਡਾ ਦੋਸਤ ਸੀ ਹਾਂ ਮੈਂ ਦੋਸਤ ਸੀ ਅੱਛਾ ਪਿੱਛੇ ਹੁਣ ਹੋਰ ਕੋਣ ਕੋਣ ਦੀ ਫੈਮਲੀ ਹੈ ਫੈਮਲੀ ਹੈਗੇ ਕਾਫੀ ਹੈ ਜੀ ਫੈਮਲੀ ਵਿਆਹ ਸੀ ਕਿ ਕੁਮਾਰ ਵਿਆਹ ਸੀਗਾ ਵਿਆਹ ਹੀ ਸੀਗਾ ਤੇਨੇ ਕੁੜੀਆਂ ਤਿੰਨ ਜਵਾਕ ਉਹਨਾਂ ਦੇ ਜੀ ਛੋਟੇ ਨਿਕਲ ਨਿਕ ਕੇ ਜਵਾਗ ਆ ਗਏ ਤੈਨੂੰ ਕੁੜੀਆਂ ਕੀ ਮੰਗਤੀ ਕਰਨਾ ਚਾਹੁੰਦੇ ਸਾਡਾ ਕੋਈ ਕੇਸ ਨਾਲ ਕੋਈ ਮਤਲਬ ਨਹੀਂ ਦੇਖੋ ਕੀ ਕਹਿੰਦੇ ਜੀ ਸੁਣੋ ਮਨਾਂ ਨੇ ਵਿਚਾਰ ਕਿੰਨੇ ਦੇਖੋ ਸੁਣੋ ਇਹ ਸਾਹਵਦ ਬਾ ਨਿੱਕੇ ਨਿੱਕੇ ਜੋ ਆ ਕੇ ਦੇਖੋ ਕੱਲ ਵਿਚਾਰਾ ਹੁਣ ਉਹਦੇ ਉੱਤੋਂ ਛੱਤ ਚਲੀ ਗਈ ਵਿਚਾਰੇ ਉੱਤੇ ਹੈ ਨਹੀਂ ਉਹ ਸਮਝ ਲਿਖ ਭਾੜ ਡਿੱਗ ਪਿਆ ਦੋਤੇ ਜੀ ਨਿੱਕੇ ਨਿੱਕੇ ਜੋ ਆ ਗਏ ਹੁਣ ਦੇ ਘਰ ਘਰ ਸਾਰਾ ਬਰਬਾਦ ਹੋ ਗਿਆ ਜੀ ਇਵਨਿੰਗ ਲੇਟਾਸਟ ਡੱਬ ਵਾਲੀ ਚੌਂਕ ਚ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਅ ਤੇ ਲੋਕਾਂ ਦੀ ਮੌਤ ਹੋ ਗਈ ਇੱਕ ਲੜਕਾ ਵਿਕਾਸ ਜੋ ਬਾਈਕ ਡਰਾਈਵ ਕਰ ਰਿਹਾ ਸੀ and there are two girls also jehda vikas hai jehda vikas hai oh ਦੋ ਬੱਚੇ ਆ ਉਹਦੇ ਤਿੰਨ ਤਿੰਨ ਬੱਚੇ ਆ ਤੇ ਪੁਲਿਸ ਉਸ ਦੀ ਹੁਣ ਪੋਸਟਮਾਰਟਮ ਤੇ ਰਿਲੇਟਡ ਕਾਰਵਾਈ ਕਰ ਰਹੀ ਹੈ ਤੇ ਉਸ ਕਰਕੇ ਬਹੁਤ ਸਾਰੇ ਪ੍ਰਵਾਸੀ ਲੋਕ ਵੀ ਸਾਰੇ ਲੋਕ ਉੱਥੇ ਹਾਜ਼ਰ ਆਈ ਹੋਏ ਐ ਤੇ ਐਸ ਐਚਓ ਹਰਜੀਵਨ ਜੀ ਆ ਬੜੇ ਕੋਆਪਰੇਟਿਵ ਪਰਸਨ ਨੇ ਟਾਈਮ ਦੇ ਨਾਲ ਹੀ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਲਈ ਐ ਤੇ ਪਰਿਵਾਰ ਗਰੀਬ ਹੋਣ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜੋ ਡੀਸੀ ਸਾਹਿਬ ਨੂੰ ਇੱਕ ਰਾਈਟ ਹੁੰਦਾ ਤੁਰੰਤ ਮਦਦ ਦੇਣਾ ਕਿਉਂਕਿ ਜਦੋਂ ਘਰ ਦਾ ਕਮਾਨ ਵਾਲਾ ਵਿਅਕਤੀ ਚਲਾ ਗਿਆ ਤਾਂ ਤਿੰਨ ਬੱਚਿਆਂ ਨੂੰ ਪਾਲਣਾ ਬੜਾ ਮੁਸ਼ਕਲ ਹੈ ਤੇ ਇਸ ਕਰਕੇ ਸਾਡੀ ਰਿਕਵੈਸਟ ਹੈ ਡੀ ਸਬ ਕੁਲ ਵੀ ਵੀ ਜੋ ਐਕਸੀਡੈਂਟ ਕੇਸ ਦੇ ਵਿੱਚ ਉਹ ਰੈੱਡ ਕਰਾਸ ਵੱਲੋਂ ਆਪ ਦੇ ਵੱਲੋਂ ਮਦਦ ਦੇ ਸਕਦੇ ਆ ਉਹ ਤਰਨ ਤੇ ਇਹਨਾਂ ਪਰਿਵਾਰਾਂ ਨੂੰ ਮਦਦ ਦੇਣੀ ਬਣਦੀ ਹੈ ਔਰ ਬਾਕੀ ਫਿਰ ਅੱਗੇ ਕੋਰਟ ਦੇ ਅੰਦਰ ਕਿਉਂਕਿ ਅੱਗੇ ਇੰਸ਼ੋਰੈਂਸ ਹੋਏ ਹੁੰਦੇ ਗੱਡੀਆਂ ਦੇ ਜਿਹੜੇ ਕਮਰਸ਼ੀਅਲ ਗੱਡੀ ਐ ਅਦਾਲਤ ਤੱਕ ਇਹਨਾਂ ਨੂੰ ਇਨਸਾਫ ਦੇਗੀ ਹੀ ਦੇਗੀ ਤੇ ਡਿਊ ਟੂ ਥੈਟ ਰੀਜ਼ਨ ਜ਼ਿਆਦਾਤਰ ਲੋਕ ਜਿਹੜੇ ਪ੍ਰਵਾਸੀ ਲੋਕ ਸੀ ਉਹ ਅਨ ਐਜੂਕੇਟਿਡ ਸੀ ਤੇ ਥੋੜਾ ਪ੍ਰਵਾਸੀ ਹੋਣ ਕਰਕੇ ਉਹਨਾਂ ਨੂੰ ਕਨਫਿਊਜ਼ਨ ਵੀ ਸੀ ਅਬਾਊਟ ਪੁਲਿਸ ਮਤਲਬ ਜੋ ਗੱਲਬਾਤ ਹੈ ਬਟ ਜਦੋਂ ਸਾਡੀ ਹਰਜੀਵਨ ਜੀ ਨਾਲ ਗੱਲ ਹੋਈ ਉਹਨਾਂ ਨੇ ਤੁਰੰਤ ਕਹਿੰਦੇ ਮੇਰੇ ਪੂਰਾ ਧਿਆਨ ਚਾ ਮੈਂ ਆਪ ਬੈਠ ਕੇ ਹੁਣ ਆਪ ਖੁਦ ਬੈਠ ਕੇ ਉਹ ਆਪਣੀ ਪੂਰੀ ਟੀਮ ਨਾਲ ਕਾਰਵਾਈ ਕਰ ਰਹੀ ਹੈ ਐਂਡ ਵੀ ਆਰ ਫੁਲੀ ਸੈਟੀਸਫਾਈਡ ਕਿ ਬਟਿੰਡਾ ਪੁਲਿਸ ਜੋ ਇਹ ਲੋਗ ਨਿਹੱਥੇ ਲੋਗ ਹੈ ਮਜ਼ਦੂਰ ਲੋਗ ਹੈ ਉਹਨਾਂ ਲਈ ਬੈਸਟ ਐਫਰਟਸ ਕਰ ਰਹੀ ਹੈ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ ਔਰ ਮਦਦ ਵੀ ਮਿਲ ਸਕੇ ਕਿਉਂਕਿ ਤਿੰਨ ਬੱਚੀਆਂ ਬੱਚੀਆਂ ਛੋਟੀ ਉਮਰ ਦਾ ਪਰਿਵਾਰ ਹੈ ਕਿ ਆਪ ਜੀ ਦੇ ਕੋਆਪਰੇਸ਼ਨ ਦੇ ਨਾਲ ਅਗਰ ਤੁਸੀਂ ਵੀ ਡੀਸੀ ਸਾਹਿਬ ਨੂੰ ਸਾਡੀ ਆਵਾਜ਼ ਪਹੁੰਚਾਓ ਤਾਂ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਭਲਾ ਹੋ ਜਾਏਗਾ। ਹਰ ਜੀਵਨ ਸੰਘਾਸ਼ ਚਾਹਨਾ ਕਰਾਉਂਦਾ। ਇਸਕੇ ਕਹਿੰਦੇ ਆਪਰੇ ਜਿਹੜਾ ਆਪ ਨੂੰ ਸੁਣਾ। ਹਾਂਜੀ ਕੱਲ ਸ਼ਾਮ ਦੀ ਘਟਨਾ ਹੈਗਾ ਇੱਕ ਟਰਾਲਾ ਕੋੜਾ ਡੱਬ ਵਾਲੀ ਸਾਈਡ ਤੋਂ ਆ ਰਿਹਾ ਸੀਗਾ। ਉਸੇ ਸਾਈਡ ਤੋਂ ਇੱਕ ਆਪ ਮੋਟਰਸਾਈਕਲੋਂ ਸਵਾਰ ਆ। ਉੱਥੇ ਦੋ ਲੜਕੀਆਂ ਇੱਕ ਲੜਕਾ ਜਿਹੜਾ ਚਲਾ ਰਿਹਾ ਸੀ ਤਿੰਨ ਜਣੇ ਸਵਾਰ ਸੀਗੇ। ਇੰਜੀਨੀਅਰਿੰਗ ਕਾਲਜ ਆ ਜਿਹੜਾ ਆਪਣਾ ਉਹ ਤੋਂ ਥੋੜਾ ਜਿਹਾ ਜਦੋਂ ਆਵਾਡਾ ਪਾਲਟੀ ਪੁਆਇੰਟ ਵੱਲੋਂ ਪਾਲਟੀ ਵੱਲੋਂ ਜਾਂਦੇ ਉਥੇ ਜੇ ਇਹ ਘਟਨਾ ਕੱਢੀ ਆ ਮੋਟਰਸਾਈਕਲ ਸਵਾਰਾ ਜਿਹੜੇ ਆ ਪ੍ਰਾਣ ਦੇ ਕੋਲੇ ਦੇ ਥਲੇ ਆ ਗਏ ਆ ਉਹ ਪ੍ਰਿਆਣਾ ਨੂੰ ਬੰਦ ਆਲਾ ਕੋੜਾ ਉਹਦੇ ਥਲੇ ਆ ਗਿਆ ਉਹ ਚਿੰਨਾ ਦੀ ਬਹੁਤ ਹੋ ਗਈ ਇੱਕ ਲੜਕਾ ਰਕਾਸ ਆ ਤੇ ਇੱਕ ਲੜਕੀ ਦਾ ਨਾਮ ਹੈਗਾ ਸੰਜਣਾ ਤੇ ਅਰਸ਼ਦੀਪ Kaur ਇਤਨਾ ਦੀ ਮੌਤ ਹੋ ਗਈ ਹੋ ਕਿਸ ਤਰ੍ਹਾਂ ਦੇ ਕਾਰੋ ਕੀ ਕਿਸ ਬਾਰਸ ਵੀ ਆਇਆ ਹੈ। ਹਾਂ ਉਹਨਾਂ ਦੇ ਵਾਰਸ ਆ ਗਏ ਹੈਗੇ ਤਿੰਨੋਂ ਮ੍ਰਿਤਕਾਂ ਦੇ। ਉਹ ਚਾਹ ਜਿਹੜੇ ਸੀ ਲੜਕੀ ਅਰਸ਼ਦੀ ਫੌਰਾ ਇਹਦੇ ਮਾਮਾ ਸ਼ਕੰਦਰ ਸਿੰਘ ਉਹਦੇ ਬਿਆਨ ਤੇ ਹੀ ਕਾਰਵਾਈ ਕਰ ਰਹੇ। ਹਾਂ ਜੀ ਐਕਸੀਡੈਂਟ ਰੋਡ ਸਾਈਡ ਐਕਸੀਡੈਂਟ ਆ ਹੈਡਸ਼ੈਟ ਤੇ ਕਾਰਵਾਈ ਪਛਾਣ। ਬ੍ਰੈਕਸ ਤੇ ਆੜੇ ਤੇ ਕੋਲ ਜਾਣ ਗਈ ਕਿਸ। ਹਾਂ ਟਰਾਲੇ ਦੇ ਮਕਦਮਾ ਉਹਨਾਂ ਅਰਜ਼ ਕਰ ਰਹੇ ਟਰਾਲੇ ਕੋਲੇ ਤੇ। ਦੁਬਾਰਾ ਜਿਹੜੀ ਤਫ਼ਤੀਸ਼ ਜਾਣ ਦੀ ਲੋੜ ਹੈ।